ਇਸ ਵੇਲੇ ਦੀ ਮੰਦਭਾਗੀ ਖਬਰ ਤੁਹਾਡੇ ਨਾਲ tarn taran ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਅਖੰਡ ਪਾਠ ਸਾਹਿਬ ਦੀ ਭੇਟਾ ਨੂੰ ਲੈ ਕੇ ਇੱਕ ਪਾਠੀ ਸਿੰਘ ਦਾ ਕਤਲ ਕਰ ਦਿੱਤਾ ਗਿਆ ਹੈ। ਉਸਦੇ ਹੀ ਸਾਥੀ ਵੱਲੋਂ ਪਾਠੀ ਸਿੰਘ ਦਾ ਕਤਲ ਆ ਜਿਹੜਾ ਉਹ ਕੀਤਾ ਗਿਆ ਹੈ। ਮ੍ਰਿਤਕ ਦੀ ਪਹਿਚਾਣ ਪਿੰਡ ਗੋਲਵਾੜ ਦੇ ਰਹਿਣ ਵਾਲੇ 16 ਸਾਲਾ manpreet singh ਵਜੋਂ ਹੋਈ ਹੈ, ਜਦਕਿ shardai ਵਾਲਾ ਘੋਟਾ ਮਾਰ ਕੇ ਉਸਦੇ ਵੱਡੇ ਭਰਾ ਨੂੰ ਵੀ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਹੈ। ਤਾਂ shubhkaran singh ਨਾਂ ਦੇ ਪਾਠੀ ਸਿੰਘ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। tarn taran ਦੇ ਪਿੰਡ ਗੋਲਵਾੜ ਦੇ ਰਹਿਣ ਵਾਲੇ ਇੱਕ ਪਾਠੀ ਸਿੰਘ ਦੀ ਹੱਤਿਆ ਕਰ ਦਿੱਤੀ ਗਈ ਹੈ, ਜਦਕਿ ਦੂਜਾ ਭਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਮ੍ਰਿਤਕ ਦੀ ਪਹਿਚਾਣ manpreet singh ਉਮਰ 16 ਸਾਲ ਵਜੋਂ ਹੋਈ ਹੈ, ਜਿਹੜਾ ਕਿ 10ਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ ਅਤੇ ਨਾਲ ਹੀ ਪਾਠੀ ਸਿੰਘ ਦੀ ਡਿਊਟੀ ਵੀ ਕਰਦਾ ਸੀ। ਸਾਥੀ ਪਾਠੀ ਸਿੰਘ ਦੇ ਵੱਲੋਂ ਸੀਨੇ ਵਿੱਚ ਖੰਜਰ ਮਾਰ ਕੇ ਕਤਲ ਕੀਤਾ ਗਿਆ ਹੈ, ਜਦਕਿ ਦੂਜਾ ਭਰਾ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿਸ ਦੀ ਪਹਿਚਾਣ jashanpreet singh ਵਜੋਂ ਹੋਈ ਹੈ। ਉਹ 12ਵੀਂ ਜਮਾਤ ਦਾ ਵਿਦਿਆਰਥੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਰਿਸ਼ਤੇਦਾਰ ਨੇ ਦੱਸਿਆ ਕਿ ਇਹਨਾਂ ਭਰਾਵਾਂ ਦੇ ਵੱਲੋਂ ਅਖੰਡ ਪਾਠ ਸਾਹਿਬ ਦੀ ਸੇਵਾ ਜਿਹੜੀ ਉਹ ਕੀਤੀ ਜਾਂਦੀ ਸੀ ਅਤੇ ਭੇਟਾ ਲੈਣ ਦੇ ਲਈ ਇਹ ਪਿੰਡ ਗੋਲਵਾੜ ਦੇ shubhkaran singh ਦੇ ਕੋਲ ਪਹੁੰਚੇ ਸਨ। ਤਾਂ ਪਾਠੀ shubhkaran singh ਆ ਜਿਹੜਾ ਉਹ shardai ਲਾਉਣ ਦਾ ਕੰਮ ਵੀ ਕਰਦਾ ਏ। ਜਿਵੇਂ ਹੀ ਉਸਦੇ ਕੋਲੋਂ ਪੈਸਿਆਂ ਦੀ ਮੰਗ ਕੀਤੀ ਗਈ ਤਾਂ ਇਹਨਾਂ ਦਾ ਝਗੜਾ ਹੋ ਜਾਂਦਾ ਏ, ਜਿੱਥੇ ਸ਼ੁਭਕਰਨ ਦੇ ਵੱਲੋਂ ਚਾਕੂ ਮਾਰ ਕੇ manpreet singh ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਦਕਿ ਉਸਦੇ ਵੱਡੇ ਭਰਾ ਦੇ ਸਿਰ ਵਿੱਚ shardai ਰਗੜਨ ਵਾਲਾ ਘੋਟਾ ਮਾਰ ਕੇ ਉਸ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਹੈ, ਲੇਕਿਨ ਇਸ ਘਟਨਾ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਨੇ ਜਿਹੜੇ ਉਹ ਚੁੱਕੇ ਜਾ ਰਹੇ ਨੇ। ਇਸ ਵੇਲੇ ਦੀ ਮੰਦਭਾਗੀ ਖਬਰ ਤੁਹਾਡੇ ਨਾਲ tarn taran ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਅਖੰਡ ਪਾਠ ਸਾਹਿਬ ਦੀ ਭੇਟਾ ਨੂੰ ਲੈ ਕੇ ਇੱਕ ਪਾਠੀ ਸਿੰਘ ਦਾ ਕਤਲ ਕਰ ਦਿੱਤਾ ਗਿਆ ਹੈ। ਉਸਦੇ ਹੀ ਸਾਥੀ ਵੱਲੋਂ ਪਾਠੀ ਸਿੰਘ ਦਾ ਕਤਲ ਆ ਜਿਹੜਾ ਉਹ ਕੀਤਾ ਗਿਆ ਹੈ। ਮ੍ਰਿਤਕ ਦੀ ਪਹਿਚਾਣ ਪਿੰਡ ਗੋਲਵਾੜ ਦੇ ਰਹਿਣ ਵਾਲੇ 16 ਸਾਲਾ manpreet singh ਵਜੋਂ ਹੋਈ ਹੈ, ਜਦਕਿ shardai ਵਾਲਾ ਘੋਟਾ ਮਾਰ ਕੇ ਉਸਦੇ ਵੱਡੇ ਭਰਾ ਨੂੰ ਵੀ ਗੰਭੀਰ ਜ਼ਖਮੀ ਕਰ ਦਿੱਤਾ ਗਿਆ ਹੈ। ਤਾਂ shubhkaran singh ਨਾਂ ਦੇ ਪਾਠੀ ਸਿੰਘ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। tarn taran ਦੇ ਪਿੰਡ ਗੋਲਵਾੜ ਦੇ ਰਹਿਣ ਵਾਲੇ ਇੱਕ ਪਾਠੀ ਸਿੰਘ ਦੀ ਹੱਤਿਆ ਕਰ ਦਿੱਤੀ ਗਈ ਹੈ, ਜਦਕਿ ਦੂਜਾ ਭਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਮ੍ਰਿਤਕ ਦੀ ਪਹਿਚਾਣ manpreet singh ਉਮਰ 16 ਸਾਲ ਵਜੋਂ ਹੋਈ ਹੈ, ਜਿਹੜਾ ਕਿ 10ਵੀਂ ਜਮਾਤ ਦੇ ਵਿੱਚ ਪੜ੍ਹਦਾ ਸੀ ਅਤੇ ਨਾਲ ਹੀ ਪਾਠੀ ਸਿੰਘ ਦੀ ਡਿਊਟੀ ਵੀ ਕਰਦਾ ਸੀ। ਸਾਥੀ ਪਾਠੀ ਸਿੰਘ ਦੇ ਵੱਲੋਂ ਸੀਨੇ ਵਿੱਚ ਖੰਜਰ ਮਾਰ ਕੇ ਕਤਲ ਕੀਤਾ ਗਿਆ ਹੈ, ਜਦਕਿ ਦੂਜਾ ਭਰਾ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ, ਜਿਸ ਦੀ ਪਹਿਚਾਣ jashanpreet singh ਵਜੋਂ ਹੋਈ ਹੈ। ਉਹ 12ਵੀਂ ਜਮਾਤ ਦਾ ਵਿਦਿਆਰਥੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਰਿਸ਼ਤੇਦਾਰ ਨੇ ਦੱਸਿਆ ਕਿ ਇਹਨਾਂ ਭਰਾਵਾਂ ਦੇ ਵੱਲੋਂ ਅਖੰਡ ਪਾਠ ਸਾਹਿਬ ਦੀ ਸੇਵਾ ਜਿਹੜੀ ਉਹ ਕੀਤੀ ਜਾਂਦੀ ਸੀ ਅਤੇ ਭੇਟਾ ਲੈਣ ਦੇ ਲਈ ਇਹ ਪਿੰਡ ਗੋਲਵਾਰ ਦੇ shubhkaran singh ਦੇ ਕੋਲ ਪਹੁੰਚੇ ਸਨ। ਤਾਂ ਪਾਠੀ shubhkaran singh ਆ ਜਿਹੜਾ ਉਹ shardai ਲਾਉਣ ਦਾ ਕੰਮ ਵੀ ਕਰਦਾ ਏ। ਜਿਵੇਂ ਹੀ ਉਸਦੇ ਕੋਲੋਂ ਪੈਸਿਆਂ ਦੀ ਮੰਗ ਕੀਤੀ ਗਈ ਤਾਂ ਇਹਨਾਂ ਦਾ ਝਗੜਾ ਹੋ ਜਾਂਦਾ ਏ, ਜਿੱਥੇ ਸ਼ੁਭਕਰਨ ਦੇ ਵੱਲੋਂ ਚਾਕੂ ਮਾਰ ਕੇ manpreet singh ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਦਕਿ ਉਸਦੇ ਵੱਡੇ ਭਰਾ ਦੇ ਸਿਰ ਵਿੱਚ shardai ਰਗੜਨ ਵਾਲਾ ਕੋਡਾ ਮਾਰ ਕੇ ਉਸ ਨੂੰ ਜ਼ਖਮੀ ਕਰ ਦਿੱਤਾ ਜਾਂਦਾ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਆ ਜਿਹੜੀ ਉਹ ਕੀਤੀ ਜਾ ਰਹੀ ਹੈ, ਲੇਕਿਨ ਇਸ ਘਟਨਾ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਨੇ ਜਿਹੜੇ ਉਹ ਚੁੱਕੇ ਜਾ ਰਹੇ ਨੇ।